ਇਸ ਵਕਤ ਖੜੇ ਜੀ ਆਪਾਂ ਮੈਨੇਜਮੈਂਟ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਗੋਬਿੰਦ ਧਾਮ ਤੇ ਸਾਰੀਆਂ ਸੰਗਤਾਂ ਜੀ। ਕੱਲ ਦਸ ਤਰੀਕ ਸੀ, ਅੱਜ ਗਿਆਰਾਂ ਤਰੀਕ ਹੋ ਗਈ। ਦਸ ਤਰੀਕ ਅ, ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਿਹੜੀ ਹੈ ਇਸ ਉੱਪਰ ਦੀ ਜਿਹੜੀ ਕਲੋਜ਼ਿੰਗ ਸੀ ਯਾਤਰਾ ਦੀ, ਉਹ ਸਮਾਪਤ ਹੋ ਚੁੱਕੀ ਹੈ ਤੇ ਆਪਣੀਆਂ ਸੰਗਤਾਂ ਇੱਧਰ ਤਿਆਰ ਨੇ ਜੀ ਤੇ ਕਰਦੇ ਆ ਗੱਲ ਇਹਨਾਂ ਨਾਲ। ਹੋਰ ਸੋਨੂ ਭਾਜੀ, ਕੀ ਹਾਲ ਚਾਲ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦਰਸ਼ਨ ਬਹੁਤ ਵਧੀਆ ਹੋਏ, ਸਾਨੂੰ ਕੋਈ ਥਕਾਵਟ ਨਹੀਂ ਹੋਈ, ਮਹਿਸੂਸ ਨਹੀਂ ਹੋਈ। ਅਜੇ ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਗੋਬਿੰਦ ਧਾਮ ਰੁਕੇ ਹੋਏ ਸੀਗੇ। ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ ਗੁਰਦੁਆਰਾ ਗੋਬਿੰਦ ਘਾਟ ਵਿਖੇ।
ਇੱਧਰ ਸਾਡੇ ਲਾਲੀ ਵੀਰ ਜੀ, ਜਿਨ੍ਹਾਂ ਦਾ ਨਾਮ ਲਖਵਿੰਦਰ ਸਿੰਘ। ਕਿਵੇਂ ਰਹੀ ਯਾਤਰਾ ਜੀ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਯਾਤਰਾ ਰਹੀ ਜੀ, ਬਹੁਤ ਵਧੀਆ ਦਰਸ਼ਨ ਦੀਦਾਰੇ ਹੋਏ ਗੁਰੂ ਸਾਹਿਬ ਦੇ। ਹੁਣ ਅਸੀਂ ਗੁਰਦੁਆਰਾ ਗੋਬਿੰਦ ਧਾਮ ਵਿਖੇ ਖੜੇ ਹਾਂ ਤੇ ਗੋਬਿੰਦ ਘਾਟ ਵਿਖੇ ਚਾਲੇ ਪਾਉਣ ਲੱਗੇ ਹਾਂ।
ਇੱਧਰ ਬਾਈ ਜੀ ਖੜੇ ਨੇ ਸਾਡੇ, ਕੀ ਹਾਲ ਚਾਲ?
ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਕੀ ਫਤਿਹ। ਬਿਲਕੁਲ ਠੀਕ ਠੂਕ ਰਹੇ ਹਾਂ ਜੀ ਤੇ ਬਿਲਕੁਲ ਯਾਤਰਾ ਵਧੀਆ ਹੋਈ ਹੈ ਜੀ।
ਇੱਧਰ ਸਾਡੇ ਤੁੰਗ ਸਾਹਿਬ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਅਕਸਰ ਗੱਲ ਹੁੰਦੀ ਹੈ ਜੀ।
ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ ਇਸ ਵਾਰ ਇਹਨਾਂ ਦੇ ਨਾਲ, ਸਾਰਿਆਂ ਦੇ ਨਾਲ।
ਸੋ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਆਪਾਂ ਚੱਲਦੇ ਹਾਂ ਜੀ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਤੇ ਇੱਧਰ ਸਾਡੇ ਡਾਕਟਰ ਸਾਹਿਬਾਨ ਖੜੇ ਨੇ, ਜਿੱਥੇ ਕਿ ਇੱਥੋਂ ਦੇ ਡਿਸਪੈਂਸਰੀ 'ਚ ਸੰਗਤਾਂ ਦੀ ਬਹੁਤ ਵੱਡੀ ਸੇਵਾ, ਜਿੰਨੇ ਚਿਰ ਤੱਕ ਯਾਤਰਾ ਚੱਲਦੀ ਹੈ ਤੇ ਓਨੇ ਚਿਰ ਤੱਕ ਇਹ ਸਾਡੇ ਸੰਗਤਾਂ ਦੀ ਬਹੁਤ ਸੇਵਾ ਕਰਦੇ।
ਠੀਕ ਠੀਕ।
ਕੁਝ ਕਹਿਣਾ ਚਾਹੁੰਦੇ ਹੋ ਡਾਕਟਰ ਸਾਹਿਬ?
ਬਸ ਜੀ, ਬਹੁਤ ਬਹੁਤ ਸੁੰਦਰ ਧੰਨਵਾਦ ਵਾਹਿਗੁਰੂ ਜੀ ਖਾਲਸਾ ਫਤਿਹ। ਚਲੋ ਜੀ, ਬਹੁਤ ਸੋਹਣੀ ਯਾਤਰਾ ਸ਼ੁਰੂ ਹੋਈ ਪੱਚੀ ਮਈ ਤੋਂ ਤੇ ਕੱਲ ਦਸ ਅਕਤੂਬਰ ਸੀ। ਤੁਹਾਨੂੰ ਪਤਾ ਤੁਸੀਂ ਸਾਰੇ ਸੰਗਤ ਦਰਸ਼ਨ ਕੀਤੇ ਮਾਲਕ ਦੇ, ਬੜੀ ਕਿਰਪਾ ਰਹੀ ਆ ਤੇ ਸਾਨੂੰ ਵੀ ਚਲੋ ਸੰਗਤ ਨਾਲ ਹੀ ਮਤਲਬ ਖੁਸ਼ੀ ਹੁੰਦੀ ਵੇਖ ਕੇ। ਤੇ ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ। ਕਿੱਥੋਂ ਆਏ ਵੀਰ ਤੁਸੀਂ?
ਅਸੀਂ, ਮੇਰਾ ਸੰਗਰੂਰ ਡਿਸਟ੍ਰਿਕਟ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਤੇ ਬਹੁਤ ਤੁਹਾਨੂੰ ਖੁਸ਼ੀ ਹੋਈ ਮਿਲ ਕੇ। ਚਲੋ ਤੁਸੀਂ ਸੋਹਣਾ ਕੰਮ ਕਰ ਰਿਹਾ ਗੁਰੂ ਕੋਈ ਮਤਲਬ ਜਿਹੜਾ ਜਿਹੜੇ ਪ੍ਰਬੰਧ ਸਾਰੇ ਵਿਖਾ ਰਹੇ ਸਾਰੇ ਵਰਲਡ ਦੇ ਵਿੱਚ ਸੋਸ਼ਲ ਮੀਡੀਆ ਤੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਓ ਜੀ, ਹੁਣ ਸੰਗਤ ਦੇ ਨਾਲ ਰਲ ਮਿਲ ਕੇ ਆਪਾਂ ਚੱਲਦੇ ਹਾਂ ਜੀ ਗੋਬਿੰਦ ਘਾਟ ਸਾਹਿਬ। ਸੋ ਚਲੋ ਜੀ, ਸੰਗਤਾਂ ਸਾਡੀਆਂ ਤਿਆਰ ਨੇ ਹੁਣ ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਰਵਾਨਾ ਹੋ ਰਹੀਆਂ ਨੇ ਇੱਥੋਂ। ਸਾਹਿਬ ਸ੍ਰੀ guru granth sahib ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਇੱਥੋਂ ਹੀ ਸੇਵਾ ਹੋ ਚੁੱਕੀ ਹੈ guru granth sahib ਜੀ ਦੀ। ਸੋ ਸੁਖਾਸਨ ਕਰ ਚੁੱਕੇ ਨੇ। ਅਗਲੇ ਸਾਲ ਫਿਰ ਇਸੇ ਤਰ੍ਹਾਂ ਹੀ ਮਹਾਰਾਜ ਦਰਸ਼ਨ ਮੇਲੇ ਕਰਾਉਣਗੇ ਸੰਗਤਾਂ ਨੂੰ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ ਸੱਚੇ ਪਾਤਸ਼ਾਹ। ਸੋ ਸਾਰੀਆਂ ਇੱਥੇ ਦੀਆਂ ਸੰਗਤ, ਜਿੰਨੀ ਵੀ ਮੈਨੇਜਮੈਂਟ ਹੈ, ਜਿੰਨੇ ਵੀ ਸੇਵਾਦਾਰ ਨੇ, ਉਹ ਚੌਦਾਂ ਤਰੀਕ ਨੂੰ ਚਾਲੇ ਪਾਣਗੇ, ਭਾਵ ਕਿ ਚਾਰ ਦਿਨਾਂ ਬਾਅਦ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਗੁਰਸਿੱਖਾਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿੰਨੇ ਵੀ ਇੱਥੋਂ ਦੇ ਸੇਵਾਦਾਰ ਮੈਨੇਜਮੈਂਟ ਹੈ, ਉਹ ਚੌਦਾਂ ਤਰੀਕ ਨੂੰ ਇੱਥੋਂ ਕਲੋਜ਼ਿੰਗ ਕਰਕੇ ਨੀਚੇ ਆ ਜਾਏਗੀ ਗੋਬਿੰਦ ਘਾਟ। ਜੋ ਵੀ ਸਮਾਨ ਹੈ ਇੱਥੇ ਛੇ ਮਹੀਨਿਆਂ ਦਾ ਰਾਸ਼ਨ ਪਾਣੀ, ਉਹ ਅਗਲੇ ਸਾਲ ਵਾਸਤੇ ਇੱਥੇ ਬੰਦ ਕਰਕੇ, ਰਾਸ਼ਨ ਨੂੰ ਕਲੋਜ਼ਿੰਗ ਕਰਕੇ ਸੁਰੱਖਿਆ ਨਾਲ ਰੱਖ ਕੇ ਵਾਪਸ ਜਾਣਗੇ। ਸੰਗਤਾਂ ਇੱਧਰ ਵੀ ਖੜੀਆਂ ਨੇ। ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਮੋਹਾਲੀ ਤੋਂ ਆਈਆਂ ਨੇ ਜੀ, ਤੇ ਚੱਲਦੇ ਆ। ਤੇ ਭਾਈ ਆ ਵੀ ਸੰਗਤਾਂ ਸਾਡੀਆਂ ਮੋਹਾਲੀ ਦੀਆਂ ਨੇ ਨਾਲ। ਚਲੋ, ਆਹ ਦੇਖੋ ਸਾਰਾ ਸਮਾਨ ਪੈਕ ਵਗੈਰਾ ਹੋ ਰਿਹਾ ਹੁਣ। ਜਿੰਨੇ ਵੀ ਹੋਟਲ ਵਾਲੇ ਨੇ, ਇਹ ਵੀ ਦੋ ਦਿਨਾਂ ਬਾਅਦ ਕੁਝ ਜਾਣਗੇ, ਕੁਝ ਜਾ ਚੁੱਕੇ ਨੇ ਤੇ ਸਾਰੀ ਯਾਤਰਾ ਦੀ ਸਮਾਪਤੀ ਹੋ ਚੁੱਕੀ ਹੈ। ਹੁਣ ਇਸੇ ਤਰ੍ਹਾਂ ਹੀ ਦੋ ਹਜ਼ਾਰ ਛੱਬੀ ਦੇ ਪੱਚੀ ਮਈ ਨੂੰ ਜਿਹੜੀ ਯਾਤਰਾ ਹੈ ਉਹ ਸਟਾਰਟ ਹੋ ਜਾਣੀ ਹੈ। ਸਾਹਮਣੇ ਦੇਖੋ ਘੋੜਿਆਂ ਦੇ ਸਮਾਨ ਹੋਟਲਾਂ ਦਾ ਲੱਦਿਆ ਜਾ ਰਿਹਾ ਹੈ। ਸਭ ਥੈਲਿਆਂ 'ਚ ਸਮਾਨ ਜਿਹੜਾ ਉਹ ਪੈਕ ਹੋਣਾ ਸ਼ੁਰੂ ਹੋ ਗਿਆ। ਸਾਰੇ ਹੋਟਲਾਂ ਦਾ ਸਮਾਨ ਬੈਗ ਬੂਗ ਪੈਕਿੰਗ ਕਰਕੇ ਸਾਰੇ ਜਾ ਰਹੇ ਨੇ ਇੱਥੋਂ। ਆਹ ਡੱਬੇ ਡੁੱਬੇ ਖਿੰਡੇ ਪਏ ਨੇ ਸਾਰੇ, ਕਿਉਂਕਿ ਸਮਾਨ ਸਾਰਾ ਬੰਨ ਕੇ ਇਹਨਾਂ ਨੇ ਥੱਲੇ ਲੈ ਜਾਣਾ। ਕੁਛ ਕੁ ਸਮਾਨ ਇੱਥੇ ਛੱਡ ਕੀ ਹੋਣਾ ਕਿ ਅਗਲੇ ਮਹੀਨੇ ਤੱਕ, ਅਗਲੇ ਮਹੀਨੇ ਕੀ ਥੋੜੇ ਦਿਨਾਂ ਦਸ ਪੰਦਰਾਂ ਦਿਨਾਂ ਤੱਕ ਇੱਥੇ ਵੀ ਬਰਫ਼ ਪੂਰੀ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਚੜ ਜਾਣੀ ਹੈ ਤੇ ਭਾਲੂਆਂ ਦਾ ਰਾਜ ਹੋ ਜਾਣਾ ਇੱਥੇ। ਯਾਨੀ ਕਿ ਰਿੱਛ ਇੱਥੇ ਹੁੰਦੇ ਨੇ, ਇਹ ਲੋਹੇ ਦੇ ਜਿੰਨੇ ਵੀ ਸ਼ਟਰ ਨੇ ਇਹਨਾਂ ਨੂੰ ਵੀ ਤੋੜ ਦਿੰਦੇ ਨੇ ਕਹਿੰਦੇ ਜੀ ਭਾਲੂ। ਸਾਡੀ ਸੰਗਤ ਜਿਹੜੀ ਵਿਚਾਰੀ ਜਲ ਜਿਹਨੇ ਸਾਰੇ ਘੋੜੇ ਤੇ ਤੁੰਗ ਸਾਹਿਬ ਕੀ ਕੀ ਕਹਿੰਦੇ ਨੇ ਮਤਲਬ?
ਮੈਂ ਘੋੜੀ ਚੜੇ ਨਹੀਂ ਵਿਆਹ ਤੇ, ਤੇ ਹੁਣ ਅਸੀਂ ਦੋ ਵਾਰੀ ਘੋੜੀ ਚੜਾਤਾ ਇਹਨਾਂ ਨੂੰ।
ਅੱਛਾ ਚੱਲ ਠੀਕ ਹੈ ਠੀਕ ਹੈ।
ਕਿਹੜੀ ਜਗ੍ਹਾ ਚੜਾ ਰਹੇ ਹੋ ਉਹ ਵੀ ਦੱਸੋ ਨਾ। ਗੋਬਿੰਦ ਧਾਮ ਤੋਂ, ਗੋਬਿੰਦ ਧਾਮ ਤੋਂ,
ਕਹਿੰਦੇ ਮੇਰਾ ਆਂਦੇ ਮੇਰਾ ਪਾਪਾ ਲੜ ਪਿਆ ਸੀ, ਕਹਿੰਦੇ ਤੁਹਾਨੂੰ ਗੱਡੀ 'ਚ ਹੀ ਖੜਨਾ, ਘੋੜੀ ਤੇ ਨਹੀਂ ਖੜਨਾ।
ਗੋਬਿੰਦ ਧਾਮ ਤੋਂ। ਅੱਛਾ ਠੀਕ ਹੈ। ਇਸ ਟਾਈਮ ਆਪਾਂ ਇੱਕ ਕਿਲੋਮੀਟਰ ਥੱਲੇ ਆ ਗਏ ਹਾਂ ਗੋਬਿੰਦ ਧਾਮ ਤੋਂ, ਹੈਲੀਪੈਡ ਕੋਲੇ ਪਹੁੰਚਣ ਵਾਲੇ ਆ। ਪਿੱਛੇ ਟਾਈਮ ਇੰਨਾ ਲੱਗ ਗਿਆ, ਘੋੜੇ ਵਾਲਿਆਂ ਨਾਲ ਪੈ ਗਿਆ ਸੀ ਕਲੂ ਕਲੇਸ਼। ਪਹਿਲਾਂ ਤਾਂ ਸਾਡਾ ਜਿਹੜਾ ਬੰਦਾ ਰਾਤ ਹੇਮਕੁੰਟ ਸਾਹਿਬ ਤੋਂ ਚੜਾਇਆ, ਅੱਠ ਸੌ ਰੁਪਏ ਚ ਕਰਿਆ, ਪਰ ਉਹਨੂੰ ਵਿਚਾਲੇ ਲਾਤਾ ਉਹਨੇ ਬੰਦੇ ਨੇ। ਵਿਚਾਲੇ ਲਾਤਾ ਕਿਉਂ? ਉਹ ਦੋ ਹਜ਼ਾਰ ਰੁਪਇਆ ਮੰਗਣ ਲੱਗਾ, ਬਜ਼ੁਰਗ ਸੀਗਾ ਵਿਚਾਰਾ। ਸਾਨੂੰ ਚਿੰਤਾ ਪੈ ਗਈ ਕਿ ਰਾਤ ਦਾ ਟਾਈਮ ਹੋ ਗਿਆ ਵੀ ਹਲੇ ਤੱਕ ਆਇਆ ਨਹੀਂ। ਉੱਥੋਂ ਵਿਚਾਰਾ ਤੁਰਦਾ ਆਇਆ, ਫਿਰ ਤਿੰਨ ਕਿਲੋਮੀਟਰ ਸਾਡਾ ਸੋਨੂ ਵੀਰ ਹੋਰੀ ਗਏ ਸਾਰੇ, ਉਹਨੂੰ ਬੰਦੇ ਨੂੰ ਲੈ ਕੇ ਆਏ। ਤੇ ਅੱਜ ਫੇਰ ਉਹੀ ਗੱਲ ਕਰਨ ਲੱਗੇ ਤੇ ਇੱਥੇ ਪੈ ਗਿਆ ਰਫੜ। ਕਮੇਟੀ ਨੂੰ ਫੋਨ ਕਰਿਆ ਤੇ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਤੇ ਆ ਮਾਫੀ ਮੰਗੀ ਉਹਨਾਂ ਨੇ। ਮਾਫੀ ਮੰਗ ਕੇ ਘੋੜਾ ਸੋਨੂ ਵੀਰ ਇੱਕ ਘੋੜਾ ਲਈ ਜਾਂਦਾ। ਹੁਣ ਘੋੜੇ ਵਾਲਾ ਸੋਨੂ ਬਣ ਗਿਆ, ਸੋਨੂ ਘੋੜੇ ਵਾਲਾ, ਮੈਂ ਸੋਨੂ ਘੋੜੇ ਵਾਲਾ ਬਣ ਗਿਆ। ਆਹ ਸੀ ਵਿਚਾਰਾ ਜਿਹਨੂੰ ਜਿਹਦੇ ਨਾਲ ਵਿਚਾਰੇ ਤੇਰਵੀਂ ਕਰ ਜਾਂਦੇ ਘੋੜੇ ਵਾਲੇ।
ਲਾਸਟ ਗੇੜੇ ਨੇ ਜੀ ਇਹ ਇਸ ਯਾਤਰਾ ਦੇ। ਬਾਕੀ ਹੁਣ ਜਿੰਨਾ ਸਮਾਨ ਜਾਊ ਹੋਟਲਾਂ ਹਟਲਾਂ ਦਾ ਜਾਊਗਾ। ਉਹ ਜੀ ਜਾਂਦੀ ਵਾਰ ਦਾ ਝਾਕਾ ਹੈਲੀਪੈਡ ਦਾ। ਤੇ ਹੁਣ ਐਸੇ ਤਰ੍ਹਾਂ ਹੀ ਸੰਗਤਾਂ ਖੁਸ਼ੀ ਦੇ ਨਾਲ ਦੋ ਹਜ਼ਾਰ ਛੱਬੀ ਪੱਚੀ ਮਈ ਨੂੰ ਓਪਨਿੰਗ ਦੇ ਵਿੱਚ ਆਉਣਗੀਆਂ ਤੇ ਸੰਗਤਾਂ ਆ ਰਹੀਆਂ ਨੇ ਸਾਰੀਆਂ। ਤੇ ਖੂਬਸੂਰਤ ਨਜ਼ਾਰਾ ਇੱਥੋਂ ਦਾ ਵਿਊ ਵਾ, ਇੱਥੋਂ ਦੇ ਕੁਦਰਤੀ ਜਿਹੜੇ ਨਜ਼ਾਰੇ ਨੇ, ਅਸੀਂ ਤੱਕਦੇ ਤੱਕਦੇ ਥੱਲੇ ਗੋਬਿੰਦ ਘਾਟ ਕਨੀ ਯਾਤਰਾ ਸਮਾਪਤੀ ਦੇ ਵੱਲ ਵੱਧ ਗਏ ਸੀ। ਲੋ ਜੀ, ਜਿਹੜੀ ਚੜ੍ਹਾਈ ਅਸੀਂ ਮਸਾਂ ਛੱਡ ਕੇ ਆਏ ਸੀਗੇ ਅੱਜ, ਮਨਪ੍ਰੀਤ ਅੱਜ ਬਿਨਾਂ ਬ੍ਰੇਕਾਂ ਤੋਂ ਜਾ ਰਹੀਆਂ ਨੇ ਗੱਡੀਆਂ ਥੱਲੇ ਨਾ ਬਾਈ। ਹਾਂ, ਪਹਿਲਾਂ ਜ਼ੋਰ ਲੱਗਦਾ ਸੀ ਇੰਨਾ ਉਤਰਾਈ, ਹੁਣ ਨੀਚੇ ਨੂੰ ਹੁਣ ਮਤਲਬ ਕਿ ਥੋੜਾ ਜਿਹਾ ਸੰਭਲ ਕੇ ਜਾਣਾ ਪੈ ਰਿਹਾ। ਤੇ ਤਕਰੀਬਨ ਅਸੀਂ ਤੁੰਗ ਸਾਹਿਬ ਦੋ ਕਿਲੋਮੀਟਰ ਆ ਗਏ ਹੋਵਾਂਗੇ,
ਨਹੀਂ ਜੀ ਨਹੀਂ,
ਕਿਲੋਮੀਟਰ ਡੇਢ ਕਿਲੋਮੀਟਰ ਹੋ ਗਿਆ।
ਕਿਲੋਮੀਟਰ ਦੇ ਲਵੇ ਤਵੇ ਆਪਣੀ ਪੰਜਾਬੀ ਮਾਝੇ ਵਾਲੀ ਬੋਲੀ ਨਹੀਂ ਮਾਰਨੀ, ਦੁਆਬੇ ਵਾਲੀ ਮਾਲਵੇ ਵਾਲੀ ਮਾਰਨੀ।
ਅੱਛਾ, ਹਾਂ ਹਾਂ ਲਵੇ ਤਵੇ ਹੈ, ਠੀਕ ਹੈ। ਇੱਕ ਡੇਢ ਕਿਲੋਮੀਟਰ ਆ ਗਿਆ ਆਪਾਂ, ਇੱਕ ਕਿਲੋਮੀਟਰ ਦਾ ਉੱਥੇ ਤੱਕ ਸੀਗਾ ਹੈਲੀਪੈਡ ਤੱਕ ਆ, ਹੈਲੀਪੈਡ ਇੱਕ ਕਿਲੋਮੀਟਰ ਸੀ। ਨਹੀਂ ਯਾਰ, ਉੱਥੇ ਲਿਖਿਆ ਹੋਇਆ ਸੀਗਾ। ਤੂੰ ਮਾਝੇ ਵਾਲਾ ਮੰਨਦੇ ਹੀ ਨਹੀਂ ਹੈ, ਕਮਾਲ ਦੀ ਗੱਲ ਹੈ।
ਠੀਕ ਆ, ਠੀਕ ਆ ਜੀ, ਠੀਕ ਆ।
ਅਸੀਂ ਮਲਵਈ ਹੁਣ ਤਿੰਨ ਹੋ ਗਏ, ਮਾਲਵੇ ਵਾਲੇ ਤਿੰਨ ਚਾਰ।
ਹੋ ਸਕਦਾ ਡੇਢ ਕਿਲੋਮੀਟਰ।
ਹਾਂ, ਬਾਹਰ ਵਾਲੇ ਠੀਕ ਹੈ। ਮੈਨੂੰ ਲੱਗਦਾ ਮਾਈਨਸ ਪੰਜ ਡਿਗਰੀ ਟੈਂਪਰੇਚਰ ਸੀਗਾ ਨਾ, ਪੰਜ ਸੀਗਾ ਨਾ, ਤੇ ਰਾਤ ਤਾਂ ਹੈਗਾ ਸੀ ਇਦੂ ਵੀ ਵੱਧ। ਤੇ ਸਵੇਰੇ ਦੇਖ ਲਾ ਹੁਣ ਕਿਲੋਮੀਟਰ ਤੇ ਆਏ ਆਪਾਂ ਚੱਲੇ ਨੂੰ, ਤੇ ਹੁਣ ਹੁਣ ਕੋਟ ਜਿੱਪਾਂ ਖੋਲਣ ਲੈਣ ਲੱਗ ਗਈਆਂ ਜਿੱਪਾਂ, ਤੇ ਜ਼ੋਰ ਲੱਗਣ ਲੱਗ ਗਿਆ ਸਰੀਰ ਦਾ। ਤੇ ਹਾਂ, ਤੁੰਗ ਸਾਹਿਬ ਵੀ ਕਹਿੰਦੇ ਸੀ ਨਾ ਵੀ ਸਿਧਿਆਂ ਨਹੀਂ ਚੱਲਾਂਗੇ, ਠੰਡ ਹੱਥ ਸੁੰਨ ਹੁੰਦੇ ਸੀਗੇ, ਤੇ ਕਹਿੰਦੇ ਵੀ ਆਪਾਂ ਧੁੱਪ ਚੜੀ ਤੋਂ ਚੱਲਾਂਗੇ ਆਰਾਮ ਨਾਲ, ਕਿਉਂਕਿ ਅੱਜ ਦੀ ਰਾਤ ਤਾਂ ਗੋਬਿੰਦ ਘਾਟ ਲੱਗਣੀ ਉਹ ਲੱਗਣੀ ਆਪਾਂ ਨੂੰ।
ਇਹ ਥੱਲੇ ਜਾ ਕੇ ਹੋਰ ਫਰਕ ਪੈਣਾ ਪੁੱਲ ਦੇ ਲਾਗੇ।
ਹਾਂ, ਬਾਕੀ ਫਿਰ ਤੁਹਾਡਾ ਕੀ ਵਿਚਾਰ ਆ ਜਾਣ ਦਾ?
ਦੇਖਦੇ ਜੀ ਹੁਣ ਕੀ ਕਹਿੰਦੇ ਮਹਾਰਾਜ।
ਵੀ ਮੈਂ ਤਾਂ ਕਹਿੰਦਾ ਵੀ ਤੁਸੀਂ ਚੱਲੋ ਸਾਡੇ ਨਾਲ ਯਾਰ, ਮਾਨਾ ਤੇ ਮਾਨਾ ਘੁੰਮ ਆਓ, ਤੇ ਫਿਰ ਚਲੋ ਜਦੋਂ ਸਵਾਬ ਨਾਲ ਹੀ ਗੇੜਾ ਲੱਗਦਾ। ਹੂੰ ਦੇਖੋ ਹੁਣ ਬੰਦੇ ਘਟ ਗਏ ਤੇ ਇਹ ਜੰਗਲੀ ਜੀਵ ਜੰਤੂ ਦਿਖਣ ਲੱਗ ਗਏ, ਉਹ ਭੱਜ ਗਏ। ਬਾਂਦਰ ਹੈ ਜਿਹੜਾ ਉਹ ਤਾਂ ਨਹੀਂ ਸਾਹਮਣਾ ਕਰਦਾ। ਪਰ ਇਹਨਾਂ ਨੇ ਦੁਕਾਨ ਵਾਲੇ ਨੇ ਤਰਪਾਲਾਂ ਲਾ ਲੀਆਂ ਤੇ ਜਿਹੜੇ ਗੱਤੇ ਗੁੱਤਿਆਂ ਨੂੰ ਅੱਗ ਲਾ ਰਹੇ ਨੇ, ਤਾਰਾਂ ਤੂਰਾਂ ਆਪਣਾ ਸੰਦ ਸਮਾਨਾ ਜਿਹੜਾ ਚਾਹ ਪਾਣੀ ਦਾ ਇਹ ਹੋਟਲ ਸੀਗਾ ਸਾਰਾ ਇਕੱਠਾ ਕਰ ਰਹੇ ਨੇ, ਤੇ ਅਗਲੇ ਸਾਲ ਫੇਰ ਇਹ ਇੱਥੇ ਆ ਜਾਣਗੇ। ਹੁਣ ਆਹ ਕਮਰੇ ਦੇ ਵਿੱਚ ਸਾਂਭ ਸਫਾਈਆਂ ਕਰਾ ਕੇ ਇਹ ਸਮਾਨ ਦੀ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ। ਤੇ ਸੰਗਤ ਪਿੱਛੇ ਆ ਰਹੀ ਆਪਣੇ ਸਾਰੀ।
ਸਮਾਂ ਹੋ ਗਿਆ ਜੀ ਦੁਪਹਿਰ ਦੇ ਬਾਰਾਂ ਵੱਜ ਕੇ ਬਿਆਲੀ ਮਿੰਟ, ਭਾਵ ਕਿ ਪੌਣੇ ਇੱਕ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਹਾਫ ਜਿਹੜਾ ਰਸਤਾ ਹੈ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਦਾ, ਜਿਹੜਾ ਹਾਫ ਰਸਤਾ ਬਣਦਾ ਹੈ, ਉਹ ਪੁਲ ਤੱਕ ਬਣਦਾ ਹੈ। ਇਹ ਆ ਗਿਆ ਜੀ ਪੁਲ, ਜਿੱਥੋਂ ਕਿ ਜੇ ਆਪਾਂ ਉਧਰ ਵੀ ਚੱਲਦੇ ਆ ਤਾਂ ਵੀ ਅੱਧ ਬਣ ਜਾਂਦਾ। ਜੇ ਆਪਾਂ ਗੋਬਿੰਦ ਧਾਮ ਤੋਂ ਤੁਰੀਏ ਤੇ ਭੰਡਾਰ, ਇਹ ਪਿੰਡ ਆਉਂਦਾ ਭੰਡਾਰ, ਉਹਦੇ ਤੱਕ ਬਣ ਜਾਂਦਾ ਜੀ ਆਪਣਾ ਸਫ਼ਰ ਪੰਜ ਸਾਢੇ ਪੰਜ ਕਿਲੋਮੀਟਰ। ਤੇ ਸੰਗਤਾਂ ਆਰਾਮ ਨਾਲ ਚੱਲੀਆਂ ਜਾਂਦੀਆਂ, ਕਿਉਂਕਿ ਹੇਮਕੁੰਟ ਸਾਹਿਬ ਦੀ ਚੜ੍ਹਾਈ ਤੋਂ ਤੇ ਚੱਲੀਆਂ ਥੱਕੀਆਂ ਹੁੰਦੀਆਂ ਨੇ। ਤੇ ਇਹ ਸੀ ਜੀ ਪੁਰਾਣਾ ਰਸਤਾ। ਅੱਛਾ, ਨੀਚੇ ਵਾਲਾ ਰਾਹ ਹੈ ਇਹ, ਜਿਹੜਾ ਥੱਲੋਂ ਅਸੀਂ ਵਾਪਸੀ ਆਉਂਦੇ ਹੋਏ ਟਾਈਮ ਚੜ੍ਹੇ ਸੀਗੇ ਤੇ ਹੁਣ ਹੁਣ ਆਪਾਂ ਜਾ ਰਹੇ ਹਾਂ ਇਹ ਨਵੇਂ ਬਣੇ ਪੁਲ ਦੇ ਉੱਪਰ ਦੀ। ਤੇ ਸਾਹਮਣੇ ਉਹ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਕੁਝ ਵਿਊ ਚੈੱਕ ਕਰੋ ਤੁਸੀਂ। ਤੇ ਸੋਹਣਾ ਜਾਂਦਾ ਜਾਂਦਾ ਜਿਹੜਾ ਵਿਊ ਹੈ ਤੇ ਬਹੁਤ ਹੀ ਸੋਹਣਾ ਮਾਹੌਲ। ਦੁਪਹਿਰਾ ਖਿੜ ਗਿਆ, ਧੁੱਪਾਂ ਨਿਕਲ ਗਈਆਂ ਤੇ ਜੈਕਟਾਂ ਸਾਡੀਆਂ ਨੇ ਲਹਿ ਗਈਆਂ ਸਾਰਿਆਂ ਦੀਆਂ। ਬਹੁਤ ਜ਼ਿਆਦਾ ਠੰਡ ਸੀ ਰਾਤ ਤੇ ਸਵੇਰੇ। ਲੋ ਜੀ, ਬਣਿਆ ਹੈ ਇੱਥੇ ਵਿਊ ਪੁਆਇੰਟ ਇੱਕ, ਸੈਲਫੀ ਪੁਆਇੰਟ, ਤੇ ਇੱਥੋਂ ਕੁਝ ਨਜ਼ਾਰਾ ਪੁਲ ਦਾ ਇਸ ਤਰ੍ਹਾਂ ਦਾ ਹੈ। ਘੋੜੇ ਵੀ, ਖੱਚਰਾਂ ਵੀ ਇੱਧਰ ਦੀ ਆਉਂਦੇ ਨੇ। ਤੇ ਇਹ ਚੱਲ ਰਹੀ ਹੈ ਜੀ ਆਪਣੀ ਜਿਹੜੀ ਨਦੀ ਜਾਂਦੀ ਹੈ ਥੱਲੇ ਜਾ ਕੇ। ਇਹ ਹੈ ਜੀ ਗੋਬਿੰਦ ਧਾਮ ਤੋਂ ਜਦੋਂ ਆਪਾਂ ਗੋਬਿੰਦ ਘਾਟ ਨੂੰ ਵਾਪਸੀ ਜਾਂ ਜਾਂਦੇ ਹੋਏ ਆਉਂਦੇ, ਪ- ਵੱਡਾ ਪੁਲ ਆਉਂਦਾ ਹੈ। ਤੇ ਆਏ ਸਾਲ ਅਸੀਂ ਇੱਥੇ ਅਹ, ਚਾਹ ਪਾਣੀ ਪੀਂਦੇ ਆ, ਮੈਗੀ ਮੂਗੀ। ਇਹ ਨੇ ਭਗਤ ਸਿੰਘ ਜੀ ਜਿਨ੍ਹਾਂ ਹੋਟਲ। ਕੀ ਹਾਲ ਹੈ ਭਗਤ ਸਿੰਘ ਜੀ? बढ़िया ਰਿਹਾ ਐਸਾ, बढ़िया। ਸੰਗਤ ਕੀ ਸੇਵਾ ਕਰ ਰਹੇ ਹੋ ਆਪ। ਤੇ ਇਧਰ ਸਾਡੀਆਂ ਛੋਟੀ ਛੋਟੀਆਂ ਪਿਆਰੀਆਂ ਬੇਟੀਆਂ ਨੇ ਜਿਹੜੀਆਂ ਆਪਣੇ ਪਿਤਾ ਜੀ ਦਾ ਸਾਥ ਦਿੰਦੇ ਨੇ। ਭਗਤ ਸਿੰਘ ਦੀ ਬੇਟੀਆਂ ਨੇ। क्या नाम है बेटा आपका?
सोनिका।
सोनिका। दूसरी बहन है ये, क्या नाम उनका?
मोनिका, बगल वाली पूजा, बाकी दी।
आप आप सारा एंड हो गया, सारा परिवार काम करते हो इधर?
हाँ, पूरे पापा की पूरी हेल्प करते हैं।
हेल्प करते हैं, पूरा पूरा यात्रा में हेल्प करते हैं।
हाँ जी, हाँ जी, पूरी यात्रा में।
बहुत बढ़िया लगा आपसे, मैगी भी खाई, बहुत अच्छी थी।
Thank you ji, thank you so much.
बहुत अच्छा खाना बनाते हो, हेल्थी खाना बनाते हो। आ, एक बार आओ मेरे पास, ये बताओ वो पहाड़ कौन सा है, आ जाओ।
ये वाला, ये जिस जिसमें बर्फ है ना बहुत सारी है, वो हाथी घोड़ा पर्वत है।
जी जी हाँ जी, हाथी घोड़ा पर्वत है वो।
और हाँ, ये यही कि इधर से होके ना काकभुशुंडी ताल है, बहुत बड़ी ताल है। यहीं से ये तेईस किलोमीटर, पांच दिन का सबमिट होता है वो तेईस किलोमीटर।
कितनी दूरी पर है जहाँ से?
यहाँ से निकल के दूसरी जगह एक पैक का गांव है, वहां से निकलते हैं। पांच दिन का ट्रैक है। इसमें क्या बोलते हैं, एक एक्सपीरियंस गाइड को लेना पड़ता है और परमिशन के साथ लेना पड़ता है।
ठीक है, ओके ओके,
क्या अभी तो बर्फ है, इसके अलग अलग रूप है इसके बहुत सारे, अगर देखते रहोगे अभी तो बर्फ है, कभी धूप रहती, कभी इंद्रधनुष भी रहता है।
हाँ जी, अच्छा,
बहुत बढ़िया ट्रैक है, रास्ता नहीं है, हमें रास्ता खुद बना के जाना पड़ता है।
जाना पड़ता है, ट्रैक करना पड़ता है, परमिशन लेनी पड़ती है।
हाँ, परमिशन लेनी पड़ती है।
काकभुशुंडी का ये बोलते हैं कि कौए की जो मुक्ति है वहां पर होती है ये, ठीक है,
हाँ, यहीं पे होती है कवि की जो मुक्ति होती है, ये यहीं पे होती है। और साथ ही ये भी कहा जाता है कि वाल्मीकि वाल्मीकि जी और वो क्या बोलते हैं, रामायण तो बाद में सुनाई गई थी, गणेश भगवान ने बाद में लिखी थी।
लिखी थी,
फिर उससे पहले काकभूषण जो एक थे, उन्होंने यहाँ कहानी सुनाई थी। क्या रामायण सबसे पहले यही सुनी गई थी, ऐसे बोला जाता है।
हाँ ठीक,
बहुत बढ़िया ताल है ये।
तो बढ़िया किया आपने इसके बारे में जानकारी, इतनी हमें जानकारी नहीं थी, ये पता था ये काकभुशुंडी है, ये हाथी घोड़ा जो ये आपसे पता लगा है जो पहाड़ है। Thank you so much बेटा, okay bye.
Welcome ji, bye bye. ठीक है जी।
ਲੋ ਜੀ, ਫਿਰ ਆਪਾਂ ਭੰਡਾਰ ਪਿੰਡ ਵਿੱਚ ਆਏ, ਜਾਂਦੇ ਹੋਏ ਵੀ ਆਪਾਂ ਸ਼ੂਟ ਕੀਤਾ ਸੀ ਇੱਥੋਂ ਦਾ। ਤੇ ਇਹ ਉਹ ਮਾਤਾ ਦਾ ਮੰਦਿਰ ਹੈ ਜਿੱਥੇ ਕਿ ਅਸ਼ਟਮੀ ਨੂੰ ਮੇਲਾ ਲੱਗਦਾ ਹੈ, ਬਹੁਤ ਭਾਰੀ ਮੇਲਾ ਹੁੰਦਾ ਇੱਥੋਂ ਤੇ ਲੋਕ ਬੜੀ ਸ਼ਰਧਾ ਨਾਲ ਮਨਾਉਂਦੇ ਨੇ। ਤੇ ਇੱਥੋਂ ਹੀ ਜਿਹੜੀ ਝਲਕੀ ਹੈ ਉੱਪਰ ਆ ਜਿਹੜਾ ਲక్ష్ਮਣ ਜੀ ਮੰਦਿਰ ਆ, ਲੋਕਪਾਲ ਮੰਦਿਰ ਜਿਹਨੂੰ ਕਹਿ ਦਿੰਦੇ ਆ, ਹੇਮਕੁੰਟ ਸਾਹਿਬ ਦੇ ਨਾਲ ਹੀ ਦਰਬਾਰ ਸਾਹਿਬ ਦੇ, ਤੇ ਉੱਥੇ ਵੀ ਇਹ ਆਪਣਾ ਜਿਹੜਾ ਮਨੌਤੀ ਕਰਦੇ ਨੇ। ਸੇ ਇਹ ਹੈ ਜੀ ਭੰਡਾਰ ਪਿੰਡ ਤੇ ਚੱਲੀ ਜਾਂਦੀਆਂ ਨੇ ਸੰਗਤਾਂ, ਅੱਧ ਰਾਹ ਰਹਿ ਗਿਆ ਆਪਣਾ। ਭੰਡਾਰ ਪਿੰਡ ਤੋਂ ਭੰਡਾਰ ਪਿੰਡ ਪਹੁੰਚੇ ਆ।
ਨਾ ਉਸ ਪਏ ਉਸੇ ਵੇਲੇ ਤੋਂ ਬੋਲ ਪੈਂਦੇ।
ਤੇ ਤੁੰਗ ਸਾਹਿਬ ਤੁਸੀਂ ਦੱਸੋ ਰਸਤਾ ਕਿਵੇਂ ਆ ਹੁਣ?
ਕਹਿੰਦੇ ਇਤਨਾ ਸਨਾਟਾ ਕਿਉਂ ਹੈ?
ਫਿਲਮਾਂ 'ਚ ਕਹਿੰਦੇ ਨਹੀਂ ਹੁੰਦੇ ਹਾਂ ਸਨਾਟਾ
ਕਹਿੰਦੇ ਨੇ ਸ਼ੋਲੇ ਫਿਲਮ 'ਚ ਹੀ ਇਤਨਾ ਸਨਾਟਾ ਕਿਉਂ ਹੈ, ਜਿਹੜਾ ਅੰਨਾ ਹੁੰਦਾ ਵਾ ਤੇ ਉਹਦਾ ਮੁੰਡਾ ਮਰ ਜਾਂਦਾ ਨਾ।
ਮੁੰਡੇ ਮਰ ਜਾਂਦਾ ਆ ਵੀ ਇੱਥੇ ਸਿਰਫ ਅਸੀਂ ਉਹ ਫਿਰਨ ਡਏ ਆ
ਉਹ ਹੁਣ ਅੱਜ ਯਾਦ ਆਇਆ ਵਾ, ਪੁਰਾਣੇ ਪਚੱਤਰ ਸਾਲ ਤੋਂ ਪਹਿਲਾਂ ਦੀ ਗੱਲ ਆ ਨਾ। ਆਹ ਇਤਨਾ ਸਨਾਟਾ, ਬਿਲਕੁਲ ਸਨਾਟਾ ਵਾ, ਅਸੀਂ ਇਕੱਲੇ ਹੀ ਆ।
ਕੱਲੇ ਆ। ਇਹ ਵੀ ਡਰ ਹੈ ਕਿਤੇ ਭਾਲੂ ਭਾਜੀ ਵੀ ਨਾ ਆ ਜਾਣਾ।
ਭਾਲੂ ਭਾਜੀ ਆਉਣਗੇ ਤੇ ਹੱਥ ਜੋੜ ਦਾਂਗੇ ਉਹਨਾਂ ਨੂੰ।
ਆਪਾਂ ਜਦੋਂ ਸ਼ਾਮ ਨੂੰ ਚੱਲੇ ਆ ਨਾ ਹੇਮਕੁੰਟ ਸਾਹਿਬ ਤੋਂ, ਜਿਹੜਾ ਲਾਸਟ ਜਿਹੜਾ ਢਾਬਾ ਸੀ ਕੀ ਕਹਿੰਦਾ ਸੀ ਆ
ਆ ਜਿਹੜਾ ਅਹ, ਗੋਬਿੰਦ ਧਾਮ ਤੋਂ ਜਦੋਂ ਹੇਮਕੁੰਟ ਸਾਹਿਬ ਨੂੰ ਜਾਈਏ ਉੱਪਰ ਨੂੰ ਤੇ ਪਹਿਲਾ ਹੀ ਢਾਬਾ ਹੁੰਦਾ ਵਾ ਖੱਬੇ ਹੱਥ, ਉਹ ਕਹਿ ਰਿਹਾ ਸੀ ਮੇਰਾ ਇੱਕ ਆਟੇ ਦਾ ਕੱਟਾ ਲੈ ਗਿਆ ਚੁੱਕ ਕੱਲ।
ਜਾਈਏ, ਹਾਂ ਉਹਦਾ ਆਟੇ ਦਾ ਗੱਟਾ ਸੀ ਉਹਦਾ, ਰਾਤ ਨੂੰ ਪਿਛਲੀ ਰਾਤ ਚੱਕ ਕੇ ਲੈ ਗਿਆ ਭਾਲੂ। ਤੇ ਹੁਣ ਇਸ ਤੋਂ ਬਾਅਦ ਜਦੋਂ ਸਮਾਪਤੀ ਤੋਂ ਬਾਅਦ ਦਸ ਦਿਨਾਂ ਬਾਅਦ ਪੰਦਰਾਂ ਦਿਨਾਂ ਬਾਅਦ ਪੂਰਾ ਭਾਲੂ ਦਾ ਰਾਜ ਹੋਊਗਾ ਇੱਥੇ।
ਉਹ ਉਹਨਾਂ ਦੇ ਕਹਿਣ ਦਾ ਮੁਤਾਬਕ ਇਹ ਵੀ ਜਿੱਥੇ ਇਨਸਾਨ ਦੀ ਸੁਗੰਧ ਹੁੰਦੀ ਹੈ ਨਾ, ਇਨਸਾਨ ਦੇ ਉਹਨੂੰ ਸਮੈਲ ਆ ਜਾਂਦੀ ਆ, ਉੱਥੇ ਉੱਥੇ ਨਹੀਂ ਆਉਂਦਾ ਉਹ।
ਹੁੰਦੇ ਆ ਨਾ, ਹਾਂਜੀ ਹਾਂਜੀ ਬਿਲਕੁਲ। ਜਾਂ ਘੋੜਿਆਂ ਦੀਆਂ ਜਾਂ ਘੋੜਿਆਂ ਦੀਆਂ ਟੱਲੀਆਂ ਖੜਕਦੀਆਂ ਨੇ ਜਾਂ ਇਨਸਾਨ ਜਾਂਦੇ ਨੇ ਬੋਲਦੇ, ਉੱਥੇ ਨਹੀਂ ਆਉਂਦਾ। ਜਦੋਂ ਇਨਸਾਨ ਇੱਥੋਂ ਚਲੇ ਜਾਂਦੇ ਨੇ ਫਿਰ ਇੱਥੇ ਜੀ ਕੁਦਰਤ ਦਾ ਰਾਜ ਹੁੰਦਾ ਹੈ।
ਬਿਲਕੁਲ ਬਿਲਕੁਲ।
ਤੇ ਲਓ ਜੀ ਉਧਰ ਲਾਲੀ ਭਾਜੀ ਖੜੇ ਨੇ, ਠੀਕ ਹੈ, ਚੜ੍ਹਦੀ ਕਲਾ ਜੀ। ਲਓ ਜੀ ਸਾਰੀਆਂ ਸੰਗਤਾਂ ਉੱਤਰ ਕੇ ਤਕਰੀਬਨ ਸੱਤ ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰਕੇ ਇਹ ਵਾਟਰਫਾਲ ਕੋਲੇ ਆ ਗਏ ਆਪਾਂ। ਜਿਹੜਾ ਜਾਂਦੇ ਹੋਏ ਆਪਾਂ ਨੂੰ ਦਿਖਦਾ ਹੈ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ ਜਾਂਦੇ ਹਾਂ, ਜਦੋਂ ਫੂਲਣਾ ਗਾਉਂ ਤੋਂ ਫੂਲਣਾ ਪਿੰਡ ਇੱਥੋਂ ਸਿਰਫ ਦੋ ਕਿਲੋਮੀਟਰ ਰਹਿ ਗਿਆ ਆਪਾਂ ਨੂੰ। ਤੇ ਉਤਰਾਈ ਉਤਰਾਈ ਹੈ, ਹੁਣ ਸਾਰੀ ਸੰਗਤ ਜਾ ਰਹੀ ਹੈ। ਬਹੁਤ ਖੂਬਸੂਰਤ ਜਿਹੜਾ ਵਿਊ ਹੈ ਇੱਥੋਂ ਦਾ।
ਜੇ ਕਹਿ ਦਈਏ ਵੀ ਮਨ ਨਹੀਂ ਰੱਜ ਰਿਹਾ ਇਸ ਖੂਬਸੂਰਤ ਥਾਵਾਂ ਨੂੰ ਦੇਖਦੇ ਦੇਖਦੇ, ਪਤਾ ਨਹੀਂ ਲੱਗਿਆ ਵੀ ਆਪਾਂ ਸੱਤ ਕਿਲੋਮੀਟਰ ਦਾ ਪੈਂਡਾ ਕਿਵੇਂ ਤੈਅ ਕਰ ਲਿਆ। ਤੇ ਇੱਕ ਬਹੁਤ ਸੋਹਣਾ ਇਹ ਜੰਗਲ ਜਿਹੜਾ ਲੱਗ ਰਿਹਾ, ਇਹਦੀ ਵਾਈਬ ਤੇ ਸੁਨਸਾਨ ਚਿੜੀਆਂ ਦੀਆਂ ਆਵਾਜ਼ਾਂ, ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਅੱਜ ਜਿਹੜੇ ਘੋੜੇ ਨੇ ਉਹ ਬਿਲਕੁਲ ਬੰਦ ਹੋ ਗਏ ਆਉਣੇ, ਉਹ ਟਾਵਾਂ ਟੱਲੇ ਉੱਪਰ ਜਾ ਰਿਹਾ। ਜਿਹੜਾ ਗੁਰਦੁਆਰਾ ਸਾਹਿਬ ਦਾ ਸਮਾਨ ਹੈ ਜਾਂ ਹੋਟਲਾਂ ਹੋਟਲਾਂ ਦਾ, ਉਹ ਇਹ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਇੱਥੇ ਥੱਲੇ ਆ ਜਾਣਾ। ਸਵੇਰੇ ਜਦੋਂ ਚੱਲੇ ਗੋਬਿੰਦ ਧਾਮ ਤੋਂ, ਕਦੀ ਥੋੜੀ ਜਿਹੀ ਉਤਰਾਈ ਚੜ੍ਹਾਈ, ਪਰ ਹੁਣ ਪਤਾ ਲੱਗਿਆ ਆ ਜਿਹੜੀ ਅੱਧੇ ਕਿਲੋਮੀਟਰ ਦੀ ਚੜ੍ਹਾਈ ਹੈ ਨਾ, ਬੱਸ ਕਰਾਤੀ। ਉਹ ਦੇਖੋ, ਉਹ ਥੱਲੋਂ ਸਾਹ ਆ ਰਿਹਾ ਹੈ। ਤੇ ਇਧਰੋਂ ਸੰਗਤਾਂ, ਇਧਰੋਂ ਆਪਣਾ ਸੋਨੂ ਵੀਰ ਆ, ਇਹਦਾ ਪਤੰਦਰ ਘੋੜੀ ਨੂੰ ਖਿੱਚ ਕੇ ਲੈ ਕੇ ਆਇਆ ਮੂਹਰੇ ਇੱਕ ਵਜੇ ਦਾ। ਕਿਵੇਂ ਸੋਨੂ, ਚੜ੍ਹਦੀ ਕਲਾ? ਸਾਨੂੰ ਦੁਬਾਰੇ ਦੋ ਕਿਲੋਮੀਟਰ ਫੇਰ ਲੈ ਗਿਆ ਤੇ ਇਹਦਾ ਧੰਨਵਾਦ ਭਾਈ। ਇੱਧਰ ਆਪਣੀਆਂ ਸੰਗਤਾਂ ਤੁਰੀਆਂ ਆ ਰਹੀਆਂ ਨੇ। ਇੱਕ ਆ ਯੋਧਾ ਭਜੰਗੀ ਕਮਾਲ ਕਰਤੀ, ਇਹਨੂੰ ਕਿਹਾ ਵੀ ਗੋਦੀ ਚੱਕ ਲੈਨੇ ਆ, ਪਰ ਇਹਨੇ ਕਹਿੰਦਾ ਨਹੀਂ ਜੀ ਪੈਦਲ ਚੜ੍ਹਨਾ ਹੈ। ਕਮਾਲ ਹੋ ਗਈ। ਇਹਨੇ ਲੁਧਿਆਣੇ ਦੀ ਸੰਗਤ ਆ ਸਾਡੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਅਸੀਂ ਗੁਰਦੁਆਰਾ ਸਾਹਿਬ ਚ ਤਾਂ ਤਕਰੀਬਨ ਦਸ ਵੱਜ ਗਏ ਸੀ ਸੋਨੂ ਸਿੰਘ ਆਪਾਂ ਨੂੰ ਹਨਾ, ਪਰ ਘੋੜਿਆਂ ਵਾਲਿਆਂ ਨਾਲ ਸਾਨੂੰ ਜੱਦੋ-ਜਹਿਦ ਕਰਨੀ ਪੈ ਗਈ ਉੱਥੇ। ਸਾਡੀ ਥੋੜੀ ਜਿਹੀ ਲਾਗ ਡਾਟ ਹੋ ਗਈ ਸੀ, ਪੁਲਿਸ ਚੌਂਕੀ ਤੱਕ ਵੀ ਗੱਲ ਪਹੁੰਚ ਗਈ ਸੀ। ਘੋੜੇ ਵਾਲੇ ਨੇ ਥੋੜਾ ਜਿਹਾ ਗਲਤ ਬੋਲਤਾ ਸੀ ਸਾਡੀ ਸੰਗਤ ਨੂੰ, ਤੇ ਪਰ ਮਾਫੀ ਮੰਗਾਈ ਉੱਤੋਂ, ਤੇ ਉੱਥੋਂ ਅਸੀਂ ਗਿਆਰਾਂ ਵਜੇ ਚੱਲੇ। ਹੁਣ ਅਸੀਂ ਆ ਗਏ ਜੀ ਪੂਲਣਾ ਗਾਉਂ। ਤੇ ਪਹਿਲਾਂ ਪਿੰਡ ਤੋਂ ਪਹਿਲਾਂ ਝਰਨੇ ਦੇ ਨਜ਼ਾਰਾ ਆਖਰੀ ਵਾਰ ਦੇਖੋ ਤੁਸੀਂ, ਦੇਖੋ ਕਿੱਥੋਂ ਵਹਿ ਰਿਹਾ ਹੈ। ਬਹੁਤ ਹੀ ਸੁੰਦਰ ਝਰਨਾ, ਕੁਦਰਤ ਦੇ ਕਮਾਲ ਨੇ ਜੀ ਇੱਥੇ। ਤੇ ਆ ਗਏ ਜੀ ਆਪਾਂ ਪੂਲਣਾ ਗਾਉਂ, ਯਾਨੀ ਕਿ ਪੰਜਾਬੀ ਚ ਕਹਿ ਦਈਏ ਜੇ ਪੂਲਣਾ ਪਿੰਡ ਆ। ਤੇ ਸੰਗਤ ਸਾਰੀ ਸਾਡੀ ਆ ਗਈ। ਸ਼ਾਮ ਦੇ ਵੱਜ ਗਏ ਚਾਰ ਵੱਜ ਕੇ ਦਸ ਮਿੰਟ ਹੋ ਗਏ ਤੇ ਸਵਾ ਗਿਆਰਾਂ ਵਜੇ ਅਸੀਂ ਉੱਥੋਂ ਤੁਰੇ ਸੀਗੇ। ਤੇ ਇਹ ਹੈ ਜੀ ਪੂਲਣਾ ਗਾਉਂ। ਲਓ ਜੀ ਬਾਈ ਜੀ, ਸੰਗਤ ਜੀ, ਆਪਾਂ ਪਹੁੰਚ ਗਏ ਆ ਪੂਲਣਾ ਪਿੰਡ, ਜਿੱਥੇ ਕਿ ਟੈਕਸੀਆਂ ਥੱਲੋਂ ਗੋਬਿੰਦ ਘਾਟ ਤੋਂ ਚੱਲਦੀਆਂ ਨੇ ਇੱਥੇ ਤੱਕ, ਚਾਹੇ ਉੱਪਰੋਂ ਆਪਾਂ ਦਰਸ਼ਨ ਮੇਲੇ ਕਰਕੇ ਆਈਏ ਤਾਂ ਗੋਬਿੰਦ ਘਾਟ ਤੱਕ ਸੰਗਤਾਂ ਨੂੰ ਪਹੁੰਚਾਉਂਦੀਆਂ ਨੇ। ਤੇ ਚਾਰ ਕਿਲੋਮੀਟਰ ਦਾ ਪਿੰਡ ਤੈਅ ਕਰਦੇ ਹਾਂ ਜੀ। ਹੁਣ ਆਪਾਂ ਪਹੁੰਚਦੇ ਹਾਂ ਗੋਬਿੰਦ ਘਾਟ। ਇਹੋ ਜਿਹਾ ਮਾਹੌਲ ਹੈ ਜੀ ਟੈਕਸੀ ਦਾ। ਸਿਰਫ ਚਾਰ ਕਿਲੋਮੀਟਰ ਹੋਰ ਥੱਲੇ ਜਾਣਾ ਆਪਾਂ ਨੇ ਤੇ ਉਹ ਟੈਕਸੀ ਰਾਹੀਂ। ਟੋਟਲ ਤੇਰਾਂ ਕਿਲੋਮੀਟਰ ਬਣਦਾ ਤੇ ਚਾਰ ਕਿਲੋਮੀਟਰ ਦਾ ਜਿਹੜਾ ਪਿੰਡ ਆਪਾਂ ਆਪਾਂ ਟੈਕਸੀ ਰਾਹੀਂ ਤੇ ਨੌਂ ਕਿਲੋਮੀਟਰ ਦਾ ਜਿਹੜਾ ਪਿੰਡ ਆਪਾਂ ਨੂੰ ਤੈਅ ਕਰਕੇ ਆਪਾਂ ਆਏ ਹਾਂ ਜੀ ਇੱਥੇ ਤੱਕ।
ਸੋ ਸਾਡੇ ਵੀਰ ਜੀ ਲੁਧਿਆਣੇ ਵਾਲੇ ਮਿਲੇ ਨੇ, ਇਹਨਾਂ ਤੋਂ ਆਪਾਂ ਯਾਤਰਾ ਬਾਰੇ ਪੁੱਛਦੇ ਹਾਂ। ਨਾਮ ਤੁਸੀਂ ਦੱਸ ਦਿਓ ਪਹਿਲਾਂ ਵੀਰ ਜੀ, ਫਤਿਹ ਬੁਲਾ ਲਓ।
ਹਾਂ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰਾ ਨਾਮ ਗੁਰਿੰਦਰ ਸਿੰਘ, ਮੈਂ ਲੁਧਿਆਣੇ ਤੋਂ ਜੀ। ਮੈਂ ਆਪਣੇ ਬ੍ਰਦਰ ਦੇ ਨਾਲ ਇੱਥੇ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਆਏ ਹਾਂ ਅਸੀਂ ਸਾਰੇ, ਤੇ ਬਹੁਤ ਮੈਂ ਕਹਿੰਦਾ ਜੀ ਇੱਥੇ ਆਉਣ ਦਾ ਪਤਾ ਲੱਗਦਾ ਕਿ ਆਪਾਂ ਕਿੱਥੇ ਜਾਂਦੇ ਹਾਂ, ਕਿਹਨਾਂ ਨੂੰ ਮਿਲਦੇ ਹਾਂ, ਕਿੱਥੇ ਆਪਾਂ ਦਰਸ਼ਨ ਕਰਨ ਚੱਲੇ ਹਾਂ, ਤੇ ਮਹਾਰਾਜ ਦਾ ਬਹੁਤ ਵੱਡਾ ਪ੍ਰਕਾਸ਼ ਹੈ ਇੱਥੇ।
ਤੇ ਛੋਟੂ ਵੀ ਕੁਝ ਕਹਿਣਾ ਚਾਹੂਗਾ, ਫਤਿਹ ਬੁਲਾ ਲਓ।
ਹਾਂਜੀ, ਇਹ ਮੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਵਾਹਿਗੁਰੂ ਜੀ, ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿਸ ਤਰ੍ਹਾਂ ਲੱਗੀ ਤੁਹਾਨੂੰ ਯਾਤਰਾ ਇਹ?
ਯਾਤਰਾ ਬਹੁਤ ਵਧੀਆ ਲੱਗਦੀ ਹੈ ਜੀ, ਹਰ ਵਾਰੀ ਵਧੀਆ ਲੱਗਦੀ ਹੈ।
ਠੀਕ ਹੈ, ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਗਿਣਤੀ ਨਹੀਂ ਕੀਤੀ ਜੀ ਕਦੇ, ਤੇ ਹਰ ਵਾਰੀ ਪ੍ਰਮਾਤਮਾ ਦੀ ਮਿਹਰ ਹੈ ਔਰ ਗਿਣਤੀ ਨਾ ਕਰਨੀ ਹੈ।
ਓਕੇ, ਹਰ ਵਾਰ ਆ ਰਹੇ ਮਤਲਬ ਕਿ ਮਹਾਰਾਜ। ਠੀਕ ਹੈ ਜੀ,
ਸਾਰੀ ਸੰਗਤ ਆਓ, ਇਹ ਪ੍ਰਮਾਤਮਾ ਦਾ ਵੱਧ ਤੋਂ ਵੱਧ ਦਰਸ਼ਨ ਕਰੋ। ਇਹ ਨੇਚਰ ਮਤਲਬ ਗੁਰੂ ਮਹਾਰਾਜ ਦੇ ਆਪਣਾ ਚਰਨਾਂ ਦੀ ਆਪਾਂ ਦੇਖੀਏ, ਅਹ ਨਤਮਸਤਕ ਹੋਈਏ ਇੱਥੇ।
ਹਾਂਜੀ ਬਿਲਕੁਲ
ਹਾਂਜੀ ਹਾਂਜੀ, ਹੋਰ ਜੀ, ਧੰਨਵਾਦ।
ਠੀਕ ਹੈ ਜੀ। ਇਹ ਸੀ ਲੁਧਿਆਣੇ ਦੀ ਸੰਗਤ ਆਪਣੀ। ਸੋ ਚੱਲਦੇ ਹਾਂ ਜੀ ਅੱਗੇ ਵੱਲ। ਲਓ ਜੀ ਸੰਗਤ ਜੀ, ਸਾਡੀ ਸੰਗਤ ਕਹਿੰਦੀ ਵੀ ਗੱਡੀਆਂ ਨੂੰ ਵੇਖ ਕੇ ਖੁਸ਼ੀ ਬੜੀ ਹੋਈ ਹੈ। ਤੁੰਗ ਸਾਹਿਬ ਕਿਵੇਂ ਲੱਗ ਰਿਹਾ?
ਅੱਜ ਅੱਜ ਤਿੰਨ ਦਿਨ ਬਾਅਦ ਗੱਡੀਆਂ ਵੇਖੀਆਂ ਨੇ ਤੇ ਬਹੁਤ ਖੁਸ਼ੀ ਹੋਈ ਆ। ਹੁਣ ਝੂਟਾ ਲਵਾਂਗੇ ਹਨਾ।
ਹਾਂਜੀ, ਤੇ ਠੰਡ ਵੀ ਇੱਥੇ ਆ ਕੇ ਘਟ ਗਈ ਤੇ ਬਰਫ਼ਬਾਰੀ ਉੱਪਰ ਬਹੁਤ ਜ਼ਿਆਦਾ ਆ। ਬਾਕੀ ਰਾਤ ਨੂੰ ਆ ਜਿਹੜਾ ਇੱਥੇ ਦੇ ਵੀ ਬੈਂਸ ਚ ਚਲੇ ਜਾਣਾ ਤਾਪਮਾਨ। ਤੇ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਇਹ ਸੀ ਜੀ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਦਾ ਨੌਂ ਕਿਲੋਮੀਟਰ ਦਾ ਸਫ਼ਰ। ਸੋ ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।